ਪਹਿਲੀ ਵਾਰੀ ਵੇਖਿਆ ਫੈਂਡੀ ਵਾਲੇ ਕਾਫੀ ਵੇਚੀ ਜਾਂਦੇ ਆ। ਉੱਪਰ ਫੈਂਡੀ ਇੰਨਾ ਸੋਹਣਾ ਲਿਖਿਆ, ਮੇਰਾ ਖਰਾਬ ਕਰਨ ਨੂੰ ਜਮਾਂ ਮਨ ਨਹੀਂ ਕਰ ਰਿਹਾ। ਥਾਈਲੈਂਡ ਆਪਾਂ ਕਰਨ ਚੱਲੇ ਆ ਮਜ਼ੇ। ਉੱਥੇ ਹੁਣ ਸਾਰੀ ਸਟ੍ਰੈਸ ਜਿੰਨੀ ਹੈਗੀ ਸੀ ਲਾਹ ਦੇਣੀ ਆ, ਐ ਲਾ ਕੇ ਪਰਾਂ ਮਾਰਨੀ, ਜਿਵੇਂ ਬੰਦਾ ਚਾਹ ਚੋਂ ਮਲਾਈ ਨਹੀਂ ਕੱਢਦਾ ਹੁੰਦਾ, ਉਵੇਂ ਸਟ੍ਰੈਸ ਆਪਾਂ ਕੱਢ ਕੇ ਮਾਰਨੀ ਆ। Welcome to Thailand, country number ਚੌਦਾਂ। ਟੈਕਸੀ ਵਾਲਾ ਮੰਗ ਰਿਹਾ ਅੱਠ ਸੌ, ਅੱਠ ਸੌ ਇੱਥੋਂ ਦੇ। ਉਹ ਬਾਬੇ, ਉਹ ਥਾਈਲੈਂਡ ਦੇ ਨਜ਼ਾਰੇ ਵੇਖ ਲਓ। ਆਹ ਵੇਖ ਲੈ, ਥਾਈਲੈਂਡ ਦੇ ਤਾਂ ਇਹ ਮਜ਼ੇ ਆ। ਹੁਣ ਮੈਂ ਥਾਈਲੈਂਡ ਆ, ਧਾਰਮਿਕ ਟ੍ਰਿਪ ਖਤਮ ਹੋ ਗਿਆ ਜੀ। ਸੋ ਇਹ ਵਾਲੀ ਆ ਵੀਡੀਓ ਮੈਂ ਚਾਹੁੰਦਾ ਮੇਰੇ ਘਰ ਦੇ ਨਾ ਵੇਖਣ। ਗਾਇਸ, ਪੱਤਾ ਦੇਖੋ, ਇੱਥੇ ਜਿਹੜੀ ਚੀਜ਼ ਕੈਨੇਡਾ ਲੀਗਲ ਆ ਉਹ ਇੱਥੇ ਵੀ ਲੀਗਲ ਆ ਕਹਿੰਦੇ। ਆਹ ਸ਼ੀਸ਼ਾ ਵੇਖੋ ਗਾਇਸ ਕਾਹਦਾ ਪਿਆ ਆ ਵੇ, ਇਹ ਆ ਚੋਬਰ ਹਾਈ ਹੋ ਕੇ ਫੋਨ 'ਚ ਵੜਿਆ ਫਿਰਦਾ। ਇੱਥੇ ਤੁਹਾਨੂੰ ਵਧੀਆ ਵਧੀਆ ਰੈਸਟੋਰੈਂਟ ਮਿਲਣਗੇ ਤੇ ਵਧੀਆ ਵਧੀਆ ਮਸਾਜਾਂ ਵੀ ਮਿਲ ਸਕਦੀਆਂ। ਟੈਟੂਸ, ਇੱਥੋਂ ਦੇ ਟੈਟੂ ਵੀ ਕਾਫੀ ਮਸ਼ਹੂਰ ਆ, ਕਾਫੀ ਲੋਕ ਟੈਟੂ ਬਣਵਾਉਂਦੇ ਆ ਇੱਥੋਂ ਵੀ। ਕੋਈ ਬੈਗ ਝੋਲੇ ਮਿਲਦੇ ਪਏ ਆ। ਇੱਕ ਢਾਬਾ ਜੀ ਇੱਥੇ ਅੰਮ੍ਰਿਤਸਰ ਦੇ ਨਾਂ ਤੇ ਵੀ ਆ ਗਿਆ। ਸਾਹਮਣੇ ਵੇਖੋ ਮੁੱਛਾਂ ਬਣੀਆਂ ਤੇ ਨਾਲੇ ਅੰਮ੍ਰਿਤਸਰ ਲਿਖਿਆ ਹੋਇਆ। ਉਹਦੀਆਂ ਫੇਮਸ ਗੱਡੀਆਂ ਖੜੀਆਂ ਜਿਨ੍ਹਾਂ ਤੇ ਤੁਸੀਂ ਟੈਕਸੀ ਟਾਈਪ ਆ, ਟੈਕਸੀ ਲੈ। ਬਾਬੇ, ਉਹ ਗਾਂਧੀ ਦਾ ਰੈਸਟੋਰੈਂਟ ਵੀ ਆ ਗਿਆ, ਗਾਂਧੀ is over there. ਇਹ ਜਾਂਦੀ ਹੈ ਜੀ ਰੋਡ ਪਟਾਂਗ ਬੀਚ ਨੂੰ ਤੇ ਮੈਂ ਆ ਗਿਆ ਇਹ ਰੋਡ ਤੇ ਜੀ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਦੀ ਗੁੱਡ ਮਾਰਨਿੰਗ ਕਰਤੀ ਆਪਾਂ ਏਅਰਪੋਰਟ ਤੋਂ। ਦੋਹਾ ਘੁੰਮ ਕੇ ਦੋਹਾ ਦੇ ਏਅਰਪੋਰਟ ਤੇ ਆ ਕੇ ਮੈਂ ਸੌਂ ਗਿਆ ਸੀ। ਮੈਂ ਕਿਹਾ ਹੋਟਲ ਬਾਹਰ ਕੀ ਲੈਣਾ, ਪੈਸੇ ਸੇਵ ਕਰ ਲਈਏ ਥੋੜੇ ਜਿਹੇ। ਹੋਟਲ ਮਿਲਦਾ ਸੀ ਮੈਨੂੰ ਡੇਢ ਸੌ ਡਾਲਰ ਦਾ, ਡੇਢ ਸੌ ਡਾਲਰ। ਮੈਂ ਕਿਹਾ ਕੀ ਮੇਰੀ ਸਵੇਰੇ ਸਾਢੇ ਅੱਠ ਫਲਾਈਟ ਆ ਤੇ ਮੈਨੂੰ ਏਅਰਪੋਰਟ ਤੇ ਫੇਰ ਸਾਢੇ ਪੰਜ ਵਜੇ ਆਉਣਾ ਪੈਣਾ, ਤਿੰਨ ਘੰਟੇ ਪਹਿਲਾਂ। ਤੇ ਹੁਣ ਟਾਈਮ ਹੋਇਆ ਜੀ ਛੇ ਵਜੇ ਆ ਤੇ ਆਪਾਂ ਉੱਠੇ, ਮੂੰਹ ਹੱਥ ਧੋਤਾ, ਦਾੜੀ ਵਾਹੀ, ਤੇਲ ਲਾਇਆ। ਪਰਨਾ ਮੈਂ ਨਹੀਂ ਬੰਨਿਆ ਕਿਉਂਕਿ ਪਰਨਾ ਮੇਰਾ ਹੋਇਆ ਵਾ ਗੰਦਾ। ਥਾਈਲੈਂਡ ਜਾ ਕੇ ਧੋਨੇ ਆ ਤੇ ਥਾਈਲੈਂਡ ਤਾਂ ਸ਼ਾਇਦ ਮੈਂ ਪਰਨਾ ਬੰਨਿਆ ਹੀ ਨਾ, ਦੇਸੀਆਂ ਦਾ ਨਾਂ ਬੜਾ ਖਰਾਬ ਆ ਉੱਥੇ ਕਹਿੰਦੇ, ਤੇ ਉੱਥੇ ਮੈਂ ਨਹੀਂ ਬੰਨੂਗਾ। ਉਹ ਪਿੱਛੇ ਮੌਨ ਕਲੇਅਰ, ਮੌਨ ਕਲੇਅਰ ਵਿੱਚ ਜੱਚਦਾ ਏ। ਚੱਲ ਗੇੜਾ ਕੱਢਿਆ ਹੀ ਏ। ਮੈਨੂੰ ਮੂਣ ਕਹਿਣ ਵਾਲਿਆ ਵੇ ਤੂੰ ਦਿਲ ਵਿੱਚ ਵਸਦਾ ਏ, ਮੌਂਟਰੇ ਵਿੱਚ ਜੱਚਦਾ ਏ। ਪਹਿਲੀ ਵਾਰੀ ਵੇਖਿਆ ਫੈਂਡੀ ਵਾਲੇ ਕਾਫੀ ਵੇਚੀ ਜਾਂਦੇ ਆ। ਆ ਮੈਨੂੰ ਮਿੱਠਾ ਵੇਚਦੇ ਆ। ਜੇ ਮੈਂ ਪੁੱਛਦਾ ਇਹਨਾਂ ਕੋਲ ਕਾਫੀ ਹੈਗੀ ਤਾਂ ਕਾਫੀ ਆਰਡਰ ਕਰਦੇ ਆ। ਮਿੱਠਾ ਤਾਂ ਇਹਨਾਂ ਕੋਲ ਹੈਗਾ, ਕਾਫੀ ਹੈਗੀ ਆ ਜੀ। ਸੋ ਬਾਈ ਜੀ ਉਹਨਾਂ ਕੋਲੋਂ ਮੈਂ ਕਰਤੀ ਆ ਕੈਪੂਚੀਨੋ ਆਰਡਰ ਤੇ ਮੈਂ ਇਹਨਾਂ ਨੂੰ ਪੁੱਛਿਆ ਸੱਚੀ ਫੈਂਡੀ ਦੀ ਕਾਫੀ ਆ? ਕਹਿੰਦੇ ਹਾਂਜੀ, ਸੱਚੀ ਫੈਂਡੀ ਦੀ ਕਾਫੀ ਆ। It's first outlet, right?
It's the first outlet in Middle East, sir. I'll make sure like in your cappuccino, I will make the Fendi logo.
So Middle East ਦੇ ਵਿੱਚ Okay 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 ਹਾਂ, thank you, <laughs> thank you. ਚਲੋ ਜੀ, ਰਵੀ ਹੁਣਾਂ ਕੋਲੋਂ ਫੈਂਡੀ ਦੀ ਕਾਫੀ ਆਰਡਰ ਕਰਤੀ ਆਪਾਂ। ਇਹ ਤਾਂ ਗੁੱਡ ਮਾਰਨਿੰਗ ਬੜੀ ਸੋਹਣੀ ਹੋ ਗਈ ਜਦੋਂ।
So this is your Fendi
Oh my my, thank you. ਲੋ ਜੀ, ਰਵੀ ਹੁਣੇ ਸਾਡੀ ਕਾਫੀ ਦੇ ਗਏ ਆ ਤੇ ਆਹ ਚੈੱਕ ਕਰੋ Fendi cafe. Oh my God, oh my God, I love it, I love it. ਉੱਪਰ ਫੈਂਡੀ ਇੰਨਾ ਸੋਹਣਾ ਲਿਖਿਆ, ਮੇਰਾ ਖਰਾਬ ਕਰਨ ਨੂੰ ਜਮਾਂ ਮਨ ਨਹੀਂ ਕਰ ਰਿਹਾ। ਫੀਫਾ ਵਰਲਡ ਕੱਪ ਸੀ ਤੇ ਕਤਰ ਦੇ ਵਿੱਚ ਸੀ, ਤੇ ਇਸ ਕਰਕੇ ਕਤਰ ਨੂੰ ਦੁਨੀਆ ਦਾ ਸਾਰਿਆਂ ਨਾਲੋਂ ਵਧੀਆ ਏਅਰਪੋਰਟ ਬਣਨਾ ਹੀ ਪੈਣਾ ਸੀ। ਤੇ ਇਸ ਵਧੀਆ ਏਅਰਪੋਰਟ ਦੇ ਵਿੱਚ ਵਧੀਆ ਵਧੀਆ ਸਟੋਰ ਵੀ ਖੁੱਲ੍ਹ ਗਏ। ਤੁਹਾਡੇ ਸਾਹਮਣੇ ਫੈਂਡੀ ਦੀ ਦੋ ਮੰਜ਼ਲੀ ਸਟੋਰ ਹੈ ਤੇ ਇਹਦੇ ਵਿੱਚ ਕੀ ਕੀ ਨਹੀਂ ਪਿਆ। ਮੈਂ ਬਾਹਲਾ ਅੰਦਰ ਨਹੀਂ ਜਾਣਾ, ਕਿਉਂ ਕਿਸੇ ਨੂੰ ਤੰਗ ਕਰਨਾ, ਪਰ ਇੱਥੇ ਬਾਬਿਓ ਕਲੈਕਸ਼ਨ ਇੰਨੀ ਤਕੜੀ ਆ ਫੈਂਡੀ ਦੀ। ਤੇ ਫੈਂਡੀ ਦੇ ਸਾਹਮਣੇ ਹੀ ਅਰਮਾਨੀ ਆ ਗਿਆ। ਅਰਮਾਨੀ ਦੇ ਨਾਲ ਇੱਕ ਹੋਰ ਆ ਕੁਛ, ਉਹ ਛੱਡੋ ਤੁਸੀਂ, ਉਹ ਬਾਹਲਾ ਵਧੀਆ ਨਹੀਂ ਹੈਗਾ। ਡਿਓਰ ਫॉर ਮੇਕਅਪ ਤੇ ਪਰਫਿਊਮ, ਇਹ ਉਹ ਸਾਰਾ ਕੁਛ ਇੱਥੇ ਡਿਓਰ ਦਾ ਪਿਆ। ਤੇ ਨਾਲ ਹੀ ਇੱਕ ਹੋਰ ਆਹ ਨਾਂ ਜਿਹਾ ਪੜ੍ਹਨਾ ਔਖਾ ਵਾ, ਲੋਰਲ ਕੇ ਕੀ ਲਿਖਿਆ ਵਾ। ਤੇ ਉਹਦੇ ਨਾਲ ਹੀ ਆ ਜਾਂਦਾ ਡਿਓਰ ਦਾ ਕੱਪੜਿਆਂ ਲੀੜਿਆਂ ਵਾਲਾ, ਨਾਲ ਹੀ ਬਟੇਗਾ ਵੀ ਹੈਗਾ। ਤੇ ਏਅਰਪੋਰਟ ਬਾਹਲਾ ਹੀ ਘੈਂਟ ਆ। ਤੇ ਹੁਣੇ ਮੈਂ ਉੱਥੇ ਕੌਫੀ ਪੀਤੀ ਸੀ, ਕੌਫੀ ਪੀ ਕੇ ਮੈਂ ਬ੍ਰਾਂਡ ਵੇਖਦਾ ਵੇਖਦਾ ਇੱਧਰ ਨੂੰ ਤੁਰਿਆ ਆ ਤੁਰਿਆ ਆ ਕਿਉਂਕਿ ਮੈਨੂੰ ਸੋਹਣਾ ਹੀ ਬਹੁਤ ਲੱਗਿਆ ਇਹ। ਵੈਸੇ ਮੈਂ ਪਿਛਲੇ ਸਾਲ ਵੀ ਦੇਖਿਆ ਸੀਗਾ ਤੇ ਉਦੋਂ ਪਿਛਲੇ ਸਾਲ ਵੀ ਦੇਖਿਆ ਸੀ। ਇਹ ਬਣ ਰਿਹਾ, ਇਹਨੂੰ ਵੀ ਬੜਾ ਚਿਰ ਹੋ ਗਿਆ ਨਾ। ਤੇ ਬਾਬੇ ਘੈਂਟ ਸਿਰਾ, ਨੀਂਦ ਖੁੱਲ ਗਈ ਤੁਹਾਡੇ ਬਾਈ ਦੀ ਜਮਾਂ ਚੰਗੀ ਤਰ੍ਹਾਂ। ਹੁਣ ਹੁਣ ਆਪਾਂ ਜਹਾਜ਼ 'ਚ ਦੋ ਘੰਟੇ ਝੁੱਟੀ ਲਾਵਾਂਗੇ ਕਿਉਂਕਿ ਸਾਢੇ ਛੇ ਘੰਟੇ ਦੀ ਫਲਾਈਟ ਆ। ਵਲੌਗ ਵਲੂਗ ਮੈਂ ਹੁਣ ਥਾਈਲੈਂਡ ਹੋਣਾ, ਥਾਈਲੈਂਡ ਆਪਾਂ ਕਰਨ ਚੱਲੇ ਆ ਮਜ਼ੇ। ਉੱਥੇ ਹੁਣ ਸਾਰੀ ਸਟ੍ਰੈਸ ਜਿੰਨੀ ਹੈਗੀ ਸੀ ਲਾਹ ਦੇਣੀ ਆ, ਐਂ ਲਾਹ ਕੇ ਪਰਾਂ ਮਾਰਨੀ, ਜਿਵੇਂ ਬੰਦਾ ਚਾਹ ਚੋਂ ਮਲਾਈ ਨਹੀਂ ਕੱਢਦਾ ਹੁੰਦਾ, ਉਵੇਂ ਸਟ੍ਰੈਸ ਆਪਾਂ ਕੱਢ ਕੇ ਮਾਰਨੀ ਆ। ਆ ਸਾਰੀ ਦਾੜੀ ਦੂੜੀ ਐਨ ਵਧੀਆ, ਉੱਥੇ ਯੈਂਕੀ ਬਣ ਜਾਣਾ ਆਪਾਂ, ਸਾਦੇ ਨਹੀਂ ਰਹਿਣਾ। ਹੁਣ ਗੇਟ ਈ ਲੱਭੀਏ, ਮੇਰੀ ਫਲਾਈਟ ਉੱਡਣ 'ਚ ਥੋੜਾ ਟਾਈਮ ਹੀ ਰਹਿ ਗਿਆ। ਮੈਂ ਚੱਲ ਮਾਰੀ ਜਾਂਦਾ, ਮੇਰੀ ਫਲਾਈਟ ਉੱਡ ਜਾਣੀ ਉਧਰੋਂ। Gate E, gate E, gate E. ਉਧਰਲੀ ਸਾਈਡ ਤੇ ਸੀਗੇ ਪ੍ਰੀਮੀਅਮ ਬ੍ਰਾਂਡਸ ਤੇ ਇਧਰਲੀ ਸਾਈਡ ਆ ਗਿਆ ਰੈਗੂਲਰ ਬ੍ਰਾਂਡਸ, ਜਿਵੇਂ ਪੋਲੋ ਆ, ਕੀ ਆ, ਜੇਗਨਾ ਜੇਗਨਾ, ਤੇ ਨਾਲ ਹੀ ਆਹ ਥੌਮ ਬਰਾਊਨ ਆ ਗਿਆ, ਤੇ ਨਾਲ ਹੀ ਬੌਸ ਆ ਗਿਆ, ਮੌਂਟ ਬਲੈਂਕ ਆ ਗਿਆ। ਇੱਧਰ ਸਾਰੇ ਨਾਰਮਲ ਬ੍ਰਾਂਡਸ, ਮਤਲਬ ਜਿਹੜੇ ਅਸੀਂ ਅਫੋਰਡ ਨਹੀਂ ਕਰ ਸਕਦੇ, ਇਹ ਉਹ ਵੀ ਆ। ਅਸੀਂ ਵੱਡੇ ਕੀ ਅਫੋਰਡ ਕਰਨੇ, ਅਸੀਂ ਇਹ ਵੀ ਨਹੀਂ ਕਰ ਸਕਦੇ। ਬਾਈ ਜੀ, ਤੁਸੀਂ ਵੀਡੀਓ ਦੇਖਿਆ ਕਰੋ, ਲਾਈਕ ਸ਼ਾਈਕ ਕਰਿਆ ਕਰੋ, ਅਸੀਂ ਵੀ ਸੋਹਣੇ ਸੋਹਣੇ ਕੱਪੜੇ ਪਾਉਣ ਲੱਗੀ ਹੈ ਨਾ। ਆ So country number thirteen in forty days. Yes, in forty days. I'm coming, Phuket, Thailand. ਆ ਗਿਆ ਮੈਂ, ਆ ਗਿਆ ਮੈਂ।
Country ਤੇਰਾਂ, ਕੰਟਰੀ ਤੇਰਾਂ, ਕੰਟਰੀ ਤੇਰਾਂ। ਆ ਗਏ ਵੀ ਥਾਈਲੈਂਡ ਵਾਲਿਓ, ਆ ਗਏ, ਆ ਗਏ, ਆ ਗਏ। ਲਓ ਜੀ, ਉੱਡ ਗਏ ਆ ਫਰੋਮ ਕਤਰ। ਕਤਰ ਤੋਂ ਉੱਡ ਕੇ ਹੁਣ ਆਪਣੀ ਸਾਢੇ ਛੇ ਘੰਟੇ ਦੀ ਫਲਾਈਟ ਆ ਟੂ ਥਾਈਲੈਂਡ ਫੁਕੇਟ। ਪਹਿਲੀ ਵਾਰੀ ਜਾਣਾ ਥਾਈਲੈਂਡ 'ਚ, ਦੇਖੋ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ। ਸੋਚਿਆ ਤਾਂ ਹੈਗਾ ਪੰਜ ਦਿਨ ਰਵਾਂਗੇ ਉੱਥੇ। ਤੇ let's go Qatar to Thailand. Basically ਮੈਂ ਤੁਰਿਆ ਸੀਗਾ ਜੀ ਇੱਥੋਂ ਇੱਥੋਂ ਪੰਜਾਬ ਤੋਂ ਇੱਧਰ ਵੜਿਆ ਪਾਕਿਸਤਾਨ, ਲਾਹੌਰ, ਇੱਦੋਂ ਗਾਂਹ ਗਿਆ ਅਫਗਾਨਿਸਤਾਨ। ਓਏ ਯਾ ਯਾਰ, ਸੋ ਮੈਂ ਪਹਿਲਾਂ ਇੱਧਰ ਗਿਆ, ਇੱਧਰੋਂ ਹੁਣ ਮੈਂ ਇੱਥੋਂ ਇੱਥੇ ਚੱਲਿਆ ਇੱਧਰ ਥਾਈਲੈਂਡ। ਥਾਈਲੈਂਡ ਤੋਂ ਘੁੰਮ ਕੇ ਇੱਥੇ ਆਪਾਂ ਦੋ ਤਿੰਨ ਤਿੰਨ ਕੰਟਰੀਆਂ ਹੋਰ ਦੇਖ ਕੇ ਇੱਥੇ ਪਿੱਛੇ ਇੱਧਰਲੇ ਪਾਸੇ ਕੈਨੇਡਾ ਪਹੁੰਚ ਜਾਣਾ। ਓਹ, ਨਵਾਂ ਸਫ਼ਰ ਸ਼ੁਰੂ ਆ ਬਾਈ ਜੀ, ਕੰਟਰੀ ਨੰਬਰ ਤੇਰਾਂ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਨਾ ਤੇ ਵੀਡੀਓ ਰੋਜ਼ ਦੇਖਦੇ ਆ, ਟੀਵੀ ਤੇ ਦੇਖਦੇ ਆ, ਤੇ ਆਪਦੇ ਫੋਨ ਤੇ ਸਬਸਕ੍ਰਾਈਬ ਕਰੋ। ਮੇਰੇ ਕੋਲ ਸਬਸਕ੍ਰਾਈਬ ਆ ਬੜੇ ਥੋੜੇ ਆ ਹਜੇ। ਲੋ ਵੀ ਗਾਇਜ਼ ਐਂਡ ਗਾਇਜ਼ਨੀਜ਼, ਆਪਣਾ ਬ੍ਰੇਕਫਾਸਟ ਆ ਚੁੱਕਿਆ ਇੱਥੇ। ਨਾਲ ਮੈਂ ਲਈ ਆ ਕਾਫੀ ਤੇ ਆ ਦੁੱਧ ਪੱਤੀ ਪਿਆ ਵਾ, ਆ ਦੁੱਧ ਤੇ ਖੰਡ ਪਈ ਆ। ਤੇ ਛੱਤੀ ਹਜ਼ਾਰ ਫੁੱਟ ਤੇ ਬ੍ਰੇਕਫਾਸਟ ਕਰਨ ਲੱਗੇ ਆ ਜੀ। ਚੀਅਰਸ। ਆਪਣੇ ਕੋਲ ਗਾਇਜ਼ ਪਿਆ ਵੈਜੀ ਪਾਸਤਾ, ਫਰੂਟ ਹੈ ਆ, ਮੈਨੂੰ ਲੱਗਦਾ ਆਈਸਕ੍ਰੀਮ ਹੋਊਗੀ ਤੇ ਨਾਲੇ ਕਾਫੀ ਹੈ। ਲੋ ਬਾਬੇ, ਉਹ ਜਹਾਜ਼ ਹੋਣ ਲੱਗਿਆ ਲੈਂਡ, ਥੱਲੇ ਆ ਰਹੇ ਆ, ਬੱਦਲਾਂ 'ਚ ਵੜ ਚੱਲੇ ਆ। ਤੇ ਇੱਥੋਂ ਰਹਿ ਗਿਆ ਆਪਣਾ ਥਾਈਲੈਂਡ ਫੁਕੇਟ ਸ਼ਹਿਰ ਸਿਰਫ ਵੀਹ ਮਿੰਟ, ਵੀਹ ਮਿੰਟ 'ਚ ਜਹਾਜ਼ ਨੇ ਹੋ ਜਾਣਾ ਲੈਂਡ। ਲਓ ਜੀ, ਪੂਰੇ ਬੱਦਲ ਆ ਗਏ ਆ, ਵੀਹ ਮਿੰਟ 'ਚ ਲੈਂਡ ਹੋ ਗਿਆ। ਤੁਹਾਨੂੰ ਥਾਈਲੈਂਡ ਮਿਲਦੇ ਆ ਜੀ। ਹੋਟਲ ਦੀ ਮੈਂ ਹਜੇ ਬੁਕਿੰਗ ਨਹੀਂ ਕੀਤੀ, ਜਾ ਕੇ ਓ ਮਾਈ ਗॉड ਝਟਕਾ ਪਿਆ ਪੂਰਾ। ਮਿਲਦੇ ਆ, ਪੂਰੇ ਬੱਦਲਾਂ 'ਚ ਆ ਗਿਆ ਜੀ, ਘੁੰਮ ਗਿਆ ਦਿਮਾਗ ਸਾਰਾ। ਓਏ ਪੂਰੇ ਤਕੜੇ ਬੱਦਲ ਆ ਗਏ, ਤਕੜੇ ਬੱਦਲ ਆ ਗਏ, ਤਕੜੇ। See you in Thailand guys. Thailand, Thailand, Thailand ਹੋ ਜਾਣੀ ਆ, ਥਾਈਲੈਂਡ, ਥਾਈਲੈਂਡ। ਲਓ ਜੀ, ਸਾਰੇ ਹੀ ਖੁੱਲ ਗਏ, ਹੁਣ ਬ੍ਰੇਕਾਂ ਲੱਗਣੀਆਂ ਇਹਦੇ ਨਾਲ। ਪਹੁੰਚ ਗਿਆ ਜੀ Thailand. Welcome to Thailand, country number ਚੌਦਾਂ, ਕੰਟਰੀ ਨੰਬਰ ਚੌਦਾਂ। ਆ ਦੇਖੋ ਜੀ, DOHA TO PHUKET, ਜਮਾ ਇੰਡੀਆ ਨੂੰ ਕ੍ਰਾਸ ਕਰਕੇ ਆਏ ਆ ਜੀ ਉੱਪਰੋਂ। ਤੇ ਥੋੜੇ ਦਿਨ ਪਹਿਲਾਂ ਅੰਮ੍ਰਿਤਸਰ ਤੋਂ ਤੁਰੇ ਸੀਗੇ, ਇੱਧਰ ਨੂੰ ਗਏ ਸੀਗੇ, ਫਿਰ ਇੱਧਰ ਨੂੰ ਇੱਧਰੋਂ ਫੇਰ ਵਾਪਸ ਆ ਗਏ। Welcome to you guys. ਤੇ ਪਹਿਲਾਂ ਆਪਾਂ ਵਾਸ਼ਰੂਮ ਵੱਲ ਨੂੰ ਹੋ ਜਾਈਏ।
Welcome to Phuket ਜੀ, ਆ ਗਏ। ਲਓ ਜੀ, ਬਾਹਰ ਨਿਕਲ ਗਏ ਆ ਏਅਰਪੋਰਟ ਤੋਂ ਤੇ ਵੈਦਰ ਪੂਰਾ ਗਰਮ ਗਰਮ ਆ, ਹੌਟ ਹੌਟ ਵੈਦਰ ਆ ਇੱਥੇ। ਵਾਲੇ ਨਾਲ ਗੱਲ ਕੀਤੀ ਆ, ਟੈਕਸੀ ਵਾਲਾ ਮੰਗ ਰਿਹਾ ਅੱਠ ਸੌ, ਅੱਠ ਸੌ ਦੇ ਤਕਰੀਬਨ ਚਾਲੀ ਡਾਲਰ ਬਣਦੇ ਆਪਣੇ। ਹੁਣ ਮੈਂ ਦੇਖਦਾ ਵੀ ਮੈਂ ਟੈਕਸੀ ਲਵਾਂ ਕਿ ਬੱਸ ਤੇ ਜਾਵਾਂ। ਬੱਸ ਵੀ ਟਰਾਈ ਕਰ ਲੈਣੀ ਚਾਹੀਦੀ ਹੈ ਇਹੋ ਜਿਹੀ ਕੰਟਰੀ ਦੀ। Let's see, ਦੇਖਦੇ ਆਂ। ਉਹ ਬਾਬੇ, ਉਹ ਥਾਈਲੈਂਡ ਦੇ ਨਜ਼ਾਰੇ ਵੇਖ ਲਓ, ਸੜਕਾਂ ਤੇ ਪਈ ਦਾਰੂ। ਤੇ ਆ ਇਹਨਾਂ ਦਾ ਮਾਮਾ ਸਟੇਸ਼ਨ ਆ ਗਿਆ, ਪੁਲਿਸ ਸਟੇਸ਼ਨ, ਤੇ ਮੈਂ ਇੱਥੇ ਰੋਡ ਤੇ ਧੱਕੇ ਖਾਈ ਜਾਂਦਾ। ਆਹ ਵੇਖ ਲੈ, ਥਾਈਲੈਂਡ ਦੇ ਤਾਂ ਇਹ ਮਜ਼ੇ ਆ। ਸੋ ਥਾਈਲੈਂਡ ਦੀ ਹੁਣ ਮੈਂ ਥਾਈਲੈਂਡ ਆ, ਧਾਰਮਿਕ ਟ੍ਰਿਪ ਖਤਮ ਹੋ ਗਿਆ ਜੀ। ਸੋ ਇਹ ਵਾਲੀ ਆ ਵੀਡੀਓ ਮੈਂ ਚਾਹੁੰਦਾ ਮੇਰੇ ਘਰ ਦੇ ਨਾ ਵੇਖਣ, ਹਨਾ, ਓਨਲੀ ਮੁੰਡੇ ਖੁੰਡੇ ਵੇਖਣ, no more families. So families Thailand tour ਤੋਂ ਦੂਰ ਰਹਿਣ, please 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 please. Okay, ਨਹੀਂ ਦੇਖਣਾ ਤੁਸੀਂ ਕੁਝ ਨਹੀਂ ਦੇਖਣਾ ਥਾਈਲੈਂਡ 'ਚ। ਗਾਇਸ, ਪੱਤਾ ਦੇਖੋ, ਇੱਥੇ ਜਿਹੜੀ ਚੀਜ਼ ਕੈਨੇਡਾ ਲੀਗਲ ਆ ਉਹ ਇੱਥੇ ਵੀ ਲੀਗਲ ਆ ਕਹਿੰਦੇ। ਆ ਵੇ ਲੈ, ਕਮਾਲ ਹੋ ਗਈ। ਪਰ ਟੂਰਿਸਟ ਪਲੇਸ ਆ ਜੀ, ਹੋਣੀ ਹੋਈ ਆ ਇਹੋ ਜਿਹੀਆਂ ਚੀਜ਼ਾਂ ਲੀਗਲ। ਇੱਥੇ ਦਾ ਟੂਰਿਸਟ ਬਹੁਤ ਆ ਜੀ, ਅੰਨਾ ਟੂਰਿਸਟ ਆ, ਭਰਿਆ ਪਿਆ ਵਾ, ਬਹੁਤ ਮਹਿੰਗਾ ਟੂਰਿਸਟ ਹੈ। ਆਪਦਾ ਕੀਤਾ ਰਹਿਣ ਵਾਸਤੇ ਹੋਟਲ ਜਾਂ ਬੁੱਕ, ਉਹ ਤਕਰੀਬਨ ਅੱਸੀ ਕੈਨੇਡੀਅਨ ਡਾਲਰ ਦਾ ਹੋਇਆ ਇੱਥੇ ਥਾਈਲੈਂਡ 'ਚ। ਥਾਈਲੈਂਡ ਵੈਸੇ ਕਹਿੰਦੇ ਬਹੁਤ ਸਸਤਾ, ਪਰ ਬਹੁਤ ਮਹਿੰਗਾ ਜੀ, ਅੱਸੀ ਕੈਨੇਡੀਅਨ ਡਾਲਰ ਦਾ। ਤੇ ਮੈਨੂੰ ਲੱਗਦਾ ਸ਼ਾਇਦ ਰੂਮ ਆ ਮੇਰਾ ਇਕੱਲਾ, ਵਾਸ਼ਰੂਮ ਸ਼ੇਅਰਡ ਆ ਉਹਦੇ ਵਿੱਚ। ਤੇ ਹੋਸਟਲ ਹੋਸਟਲ ਵੀ ਇੱਥੇ ਬੜੇ ਮਹਿੰਗੇ ਆ। ਆਹ ਸ਼ੀਸ਼ਾ ਵੇਖੋ ਗਾਇਸ ਕਾਹਦਾ ਪਿਆ ਆ ਵੇ, ਇਹ ਆ ਚੋਬਰ ਹਾਈ ਹੋ ਕੇ ਫੋਨ 'ਚ ਵੜਿਆ ਫਿਰਦਾ ਆ। ਸਵੇਰੇ ਲੈਨੇ ਆ ਟੂਰ ਟਾਰ ਤੇ ਦੇਖਦੇ ਆ ਹਿਸਾਬ ਕਿਤਾਬ ਕੀ ਆ ਇੱਥੋਂ ਦੇ ਟੂਰਾਂ ਦਾ। ਬਾਕੀ ਥਾਈਲੈਂਡ ਆਪਾਂ ਪਹੁੰਚ ਚੁੱਕੇ ਆ ਤੇ ਥਾਈਲੈਂਡ, ਕ੍ਰੇਜ਼ੀ ਥਾਈਲੈਂਡ ਦੇ ਨਜ਼ਾਰੇ ਆਪਾਂ ਤੁਹਾਨੂੰ ਸਵੇਰ ਤੋਂ ਵਿਖਾਉਣੇ ਕਰ ਦੇਣੇ ਆ ਸ਼ੁਰੂ। ਹੁਣ ਦੇਖੋ ਜੀ, ਸੋਹਣੇ ਸੋਹਣੇ ਕਿੱਡੇ ਸੋਹਣੇ ਰੈਸਟੋਰੈਂਟ ਆ ਗਏ ਇੱਥੇ। ਇਹ ਸਾਰੀ ਸਟਰੀਟ ਦੇ ਉੱਤੇ ਤੁਸੀਂ ਸਾਰੀ ਸਟਰੀਟ ਦੇ ਉੱਤੇ ਤੁਸੀਂ Restaurant ਦੇਖ ਸਕਦੇ ਆ।
Good, restaurant, good. Can, can open. Can, can, open.
Photo? No no it's okay.
Can.
Music music no music inside.
Huh? Oh.
ਹਾਂ, ਕਾਪੀਰਾਈਟ ਕਾਪੀਰਾਈਟ। ਸੋ ਇੱਥੇ ਤੁਹਾਨੂੰ ਵਧੀਆ ਵਧੀਆ ਰੈਸਟੋਰੈਂਟ ਮਿਲਣਗੇ ਤੇ ਵਧੀਆ ਵਧੀਆ ਮਸਾਜਾਂ ਵੀ ਮਿਲ ਸਕਦੀਆਂ। ਸੋ ਪ੍ਰੋਫੈਸ਼ਨਲ ਮਸਾਜ, ਇੱਥੇ ਵਧੀਆ ਮਸਾਜਾਂ ਮਿਲ ਸਕਦੀਆਂ ਤੁਹਾਨੂੰ ਜੇ ਲੈਣੀਆਂ। ਤੇ ਆਪਾਂ ਵੀ ਲਵਾਂਗੇ ਮਸਾਜ, ਕਿਉਂ ਨਾ ਲਵਾਂਗੇ। ਥਾਈ ਮਸਾਜ is very, ਕਹਿੰਦੇ ਉਹ ਫੇਮਸ। ਉੱਦਾਂ ਵੀ ਸਾਡੀਆਂ ਹੱਡੀਆਂ ਪਸਲੀਆਂ ਖਰਾਬ ਹੋਈਆਂ ਪਈਆਂ, ਮਸਾਜ ਤਾਂ ਲੈਣੀ ਬਣਦੀ ਆ, ਹਨਾ? ਮੱਟ ਮੱਟ ਮੱਟ, ਮਾਈ ਬ੍ਰਦਰ, ਬਿਗ ਬ੍ਰਦਰ।
Ah, bye bye.
ਟੈਟੂਸ, ਇੱਥੋਂ ਦੇ ਟੈਟੂ ਵੀ ਕਾਫੀ ਮਸ਼ਹੂਰ ਆ, ਕਾਫੀ ਲੋਕ ਟੈਟੂ ਬਣਵਾਉਂਦੇ ਆ ਇੱਥੋਂ ਵੀ। ਸੋ ਨਾਲ ਹੀ ਆਹ ਨਮਸਤੇ ਵਾਲੀ ਆ ਗਈ ਆਂਟੀ, ਕਰੰਸੀ ਐਕਸਚੇਂਜ ਹੋਣਾ ਮੈਨੂੰ ਲੱਗਦਾ ਇਹ। ਤੇ ਆ ਇੱਥੋਂ ਬੈਗ ਝੋਲੇ ਮਿਲਦੇ ਪਏ ਆ। Wow wow wow, Thailand, welcome to Thailand guys, welcome to Thailand guys. ਸਾਡਾ ਵੀ ਬਸ ਹੋਸਟਲ ਆਉਣ ਵਾਲਾ ਹੀ ਆ, ਉਹ ਬੜਾ ਵੱਡਾ ਹੋਟਲ ਆ, ਦਾ ਰਾਇਲ ਪੈਰਾਡਾਈਸ ਪਿਟ ਸ਼ਾਪ। ਇੱਕ ਢਾਬਾ ਜੀ ਇੱਥੇ ਅੰਮ੍ਰਿਤਸਰ ਦੇ ਨਾਂ ਤੇ ਵੀ ਆ ਗਿਆ। ਸਾਹਮਣੇ ਵੇਖੋ ਮੁੱਛਾਂ ਬਣੀਆਂ ਤੇ ਨਾਲੇ ਅੰਮ੍ਰਿਤਸਰ ਲਿਖਿਆ ਹੋਇਆ। ਸੋ ਪੰਜਾਬੀਆਂ ਦੀ ਬੱਲੇ ਬੱਲੇ ਸਾਰੇ ਪਾਸੇ ਆ। ਇੱਧਰ ਇੱਕ ਹੋਰ ਮਸਾਜ ਆ ਗਈ ਆ, ਨਾਲ ਬਾਈ ਕੋਲੇ ਪਰਸ ਵੇਖੋ ਇੱਧਰ। ਆਹ ਦੇ ਇਹ ਸਾਰੇ ਬ੍ਰਾਂਡ ਆ ਬਾਈ ਜੀ, ਗੁੱਚੀ, ਸ਼ਨੈਲ, ਪਰਾਡਾ। ਦੱਸੋ ਕੀ ਚਾਹੀਦਾ ਏ? ਗਾਇਜ਼ ਐਂਡ ਗਾਇਜ਼ਨੀਜ਼, ਮੈਂ ਹੋਟਲ 'ਚ ਚੈੱਕ ਇਨ ਕਰਿਆ ਆ ਤੇ ਇਹ ਹੋਟਲ ਜਿਹੜਾ ਮੈਂ ਲਿਆ ਵਾ, ਇਹ ਮੈਨੂੰ ਪਿਆ ਸੋਲਾਂ ਸੌ ਬਾਟ ਦਾ। ਸੋਲਾਂ ਸੌ ਬਾਟ ਤਕਰੀਬਨ ਅੱਸੀ ਡਾਲਰ ਬਣਦੇ ਆ। ਤੇ ਇਹ ਮੈਨੂੰ ਕਹਿੰਦਾ ਤੂੰ ਅਗੋਡਾ ਐਪ ਤੋਂ ਕਰ ਲਾ ਬੁੱਕ, ਹੋਰ ਸਸਤਾ ਪੈ ਜਾਊਗਾ। ਸੋ ਅਗੋਡਾ ਐਪ ਆ ਜਿਹੜੀ, ਉਹ ਮੈਂ ਡਾਊਨਲੋਡ ਕਰਦਾ ਤੇ I will try for these prices, ਉਹਨਾਂ ਦੇ ਪ੍ਰਾਈਸਸ ਵੀ ਚੈੱਕ ਕਰੂੰਗਾ। ਉਹਦੇ ਬਿਨਾ ਬਿਨਾ ਮੈਂ ਇਹ ਕਰਨਾ ਚਾਹੁੰਦਾ, ਮੈਂ ਦੋ ਰਾਤਾਂ ਆ, ਅਗਲੀ ਰਾਤ ਇੱਥੇ ਰਹੂੰਗਾ। ਕੱਲ ਨੂੰ ਮੈਂ ਸੋਚਦਾ ਫੀਫੀ ਆਈਲੈਂਡ ਜਾ ਹੀ ਆਵਾਂ, ਕਿਉਂਕਿ ਕੱਲ ਵੈਦਰ ਸੋਹਣਾ ਦਿਖਾ ਰਿਹਾ, ਧੁੱਪੇ ਜਾਣ ਦਾ ਜ਼ਿਆਦਾ ਫਾਇਦਾ। ਫੀਫੀ ਆਈਲੈਂਡ ਬਿਨਾਂ ਧੁੱਪ ਤੋਂ ਉੱਥੇ ਕੋਈ ਮਜ਼ਾ ਨਹੀਂ ਆਉਣਾ। ਸੋ ਮੈਂ ਆ ਗਿਆ ਇਸ ਕਿਊਟ ਜੀ ਮਾਰਕੀਟ ਦੇ ਵਿੱਚ। I want buy shorts, shorts ਲੈਣਾ ਮੈਂ, ਕੱਛਾ। ਕੱਪੜਾ ਲੀੜਾ ਜੀ ਇੱਥੇ ਬਹੁਤ ਪਿਆ ਕੱਪੜੇ, ਨਾਲੇ ਪ੍ਰਾਈਸ ਵੀ ਠੀਕ ਠੀਕ ਹੈ। ਆ ਜਿਵੇਂ ਉਹਨਾਂ ਕੱਛਾ ਵਾ ਦੋ ਸੌ ਪੱਚੀ ਬਾਟ ਦਾ ਕਹਿੰਦਾ, ਤੇ it's about ਇੱਕ ਸੌ ਪੱਚੀ ਇੰਡੀਅਨ ਰੁਪਈਏ, ਇੱਕ ਸੌ ਪੱਚੀ ਇੰਡੀਅਨ ਰੁਪਏ। ਇਹ ਸਾਰੀ ਮਾਰਕੀਟ ਹੀ ਕੱਪੜਿਆਂ ਦੀ ਆ। ਸੱਜੇ ਚੱਲ ਜਾਓ, ਖੱਬੇ ਚੱਲ ਜਾਓ, ਕੱਪੜੇ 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 ਕੱਪੜੇ। I'm buying, oh, not extra large. Do you have large? Large or medium? Give me large or medium, not extra large. So ਮੈਂ ਕੱਪੜੇ ਲੈਣ ਆਇਆ ਕਿਉਂਕਿ I don't have ਕੱਪੜੇ। ਮੇਰੇ ਕੋਲ ਸਾਰੇ ਠੰਡ ਵਾਲੇ ਕੱਪੜੇ ਆ। I need some uh, ਗਰਮੀ ਵਾਲੇ ਕੱਪੜੇ। So this is a medium, a large. Okay, large is fine. ਬਾਬੇ, ਉਹ ਗਾਂਧੀ ਦਾ ਰੈਸਟੋਰੈਂਟ ਵੀ ਆ ਗਿਆ। Gandhi is over there. ਤੇ ਮੈਂ ਬਾਹਰ ਆ ਗਿਆ ਸੀ, ਥੋੜੇ ਜਿਹੇ ਕੱਪੜੇ ਲੈ ਲਏ ਆ ਜਿਵੇਂ ਕਿ ਤੁਹਾਨੂੰ ਪਤਾ, ਤੇ ਮੈਂ ਹੁਣ ਲੱਭ ਰਿਹਾ ਸਲੂਨ। ਮੈਂ ਦਾੜੀ ਸਿੱਧੀ ਕਰਾਉਣੀ ਆ ਆਪਦੀ। ਆਵਾਕਾਡੋ ਸ਼ੇਕ ਅੱਸੀ ਬਾਟ। ਸੋ ਅੱਸੀ ਬਾਟ ਦਾ ਮੈਂ ਲੈਣ ਲੱਗਿਆ ਇੱਥੋਂ ਆਵਾਕਾਡੋ ਸ਼ੇਕ ਤੇ ਪੀ ਕੇ ਦੱਸਦਾ ਸਵਾਦ ਆ ਕਿ ਐਵੇਂ ਹੀ ਆ। ਇਹ ਜਾਂਦੀ ਆ ਜੀ ਰੋਡ ਪਟਾਂਗ ਬੀਚ ਨੂੰ ਤੇ ਮੈਂ ਆ ਗਿਆ ਇਹ ਰੋਡ ਤੇ। ਇਹ ਰੋਡ ਤੇ ਮੈਨੂੰ ਇੱਕ ਦਾੜੀ ਵਾਲਾ ਬੰਦਾ ਮਿਲਣਾ ਵਾ, ਜਿਹਤੋਂ ਮੈਂ ਦਾੜੀ ਸਹੀ ਕਰਾਉਣੀ ਆ ਆਪਦੀ, ਅੱਗੇ ਜਾ ਕੇ ਆ। ਸੋ ਆਪਾਂ ਚੱਲਦੇ ਆ ਅੱਗੇ। ਰਸ਼ ਬਹੁਤ ਆ, ਲੋਕ ਬਹੁਤ ਆ।
ਦੇ ਵਿੱਚ ਬਾਕਸਿੰਗ ਵੀ ਬੜੀ ਫੇਮਸ ਆ। ਆਹ ਬਾਕਸਿੰਗ ਦਾ ਸਟੇਡੀਅਮ ਆ ਗਿਆ ਇੱਥੋਂ ਦਾ, ਬੰਗਲਾ ਬਾਕਸਿੰਗ ਸਟੇਡੀਅਮ। ਤੇ ਇੱਧਰ ਇਹਦੇ ਸਾਹਮਣੇ ਮੈਨੂੰ ਲੱਗਦਾ ਇਹ ਚੀਨਿਆਂ ਦਾ ਮੰਦਿਰ ਹੈ, ਚਾਈਨੀਜ਼ ਟੈਂਪਲ ਲੱਗ ਰਿਹਾ ਮੈਨੂੰ। ਤੇ ਇੱਥੇ ਸ਼ਰਾਬ, ਭੰਗ, ਸਭ ਤਰ੍ਹਾਂ ਦਾ ਨਸ਼ਾ ਫੁੱਲ ਆ, ਐਨ ਪੂਰਾ। ਤੇ ਰੱਬ ਦੀ ਮਿਹਰ ਨਾਲ ਆਪਾਂ ਦੋਨੇ ਨਹੀਂ ਕਰਨੇ, ਨੋ ਨਸ਼ਾ ਟ੍ਰਿਪ ਬ్రో। ਹੁਣੇ ਮੈਂ ਸ਼ੇਕ ਪੀਤਾ ਤੇ ਹੁਣ ਮੈਂ ਮੈਂ ਜਾ ਰਿਹਾ। ਪਹਿਲਾਂ ਮੈਂ ਸੋਚਿਆ ਦਾੜੀ ਕਿਸੇ ਤੋਂ ਸਹੀ ਕਰਾ ਲਵਾਂ, ਪਰ ਮੈਨੂੰ ਕਿਸੇ ਤੋਂ ਡਰ ਲੱਗਦਾ। ਹੁਣ ਮੈਂ ਇੱਥੇ ਇੱਕ ਦੁਕਾਨ ਲੱਭੀ ਆ ਤੇ ਉਹਦੇ ਦੇਖਦਾ, ਜੇ ਮੈਨੂੰ ਟ੍ਰਿਮਰ ਮਿਲ ਜਾਵੇ ਮੈਂ ਆਪ ਮਾੜੀ ਮੋਟੀ ਸੈੱਟ ਕਰ ਲੂੰਗਾ। ਕਿਸੇ ਤੋਂ ਕਰਾਉਣ ਤੋਂ ਮੈਨੂੰ ਡਰ ਲੱਗਦਾ, ਐਵੇਂ ਉਹਨੇ ਵੱਧ ਘੱਟ ਕਰਤਾ ਤੇ ਵੱਧ ਘੱਟ 'ਚ ਫਿਰ ਮੇਰਾ ਨੁਕਸਾਨ ਹੋ ਜਾਊਗਾ। ਆ ਸਟੋਰ ਦੇ ਵਿੱਚ ਆਇਆ ਜਿਹਦਾ ਨਾਮ ਆ ਸੀ ਪਲੱਸ। ਇਹ ਕਹਿੰਦੇ ਆ ਵੀ ਸੀ ਪਲੱਸ ਚੋਂ ਮੈਨੂੰ ਟ੍ਰਿਮਰ ਮਿਲ ਜਾਏਗਾ। ਤੇ ਹੁਣ ਉੱਪਰ ਨੂੰ ਜਾਣਾ, ਉੱਪਰ ਨੂੰ ਦੇਖਦੇ ਆ ਪੌੜੀਆਂ ਕਿੱਥੇ ਆ, ਪੌੜੀਆਂ ਚੜ੍ਹਦੇ ਆ, ਤਾਂ ਨੂੰ ਜਾਂਦੇ ਆ ਤੇ ਟ੍ਰਿਮਰ ਭਾਲ ਕੇ ਲਿਆਉਂਦੇ ਆ। ਸੋ ਆਹ ਤੁਰਦੀ ਹੋਈ ਸੜਕ ਉੱਤੇ ਲੈ ਕੇ ਜਾ ਰਹੀ ਆ ਮੈਨੂੰ। ਆਮ ਟਾਇਰਡ ਯਾਰ, ਐਵੇਂ ਹੀ ਤੁਰਿਆ ਫਿਰਦਾ। ਸੋਹਣਾ ਜਗ੍ਹਾ ਸੋਹਣੀ ਆ, ਪਰ ਆਏ ਨਾ ਕੱਲਾ ਵਾਂ, ਕੱਲੇ ਦਾ ਕੀ ਮਜ਼ਾ। ਇੱਥੇ ਜਨਤਾ ਚਾਹੀਦੀ ਨਾਲ, ਚਾਰ ਪੰਜ ਹਾਣੀ ਚਾਹੀਦੇ ਆ ਤੇ ਬਸ ਇਹ ਸਾਰਾ ਮੇਲਾ ਲੁੱਟਿਆ ਹੋਵੇ, ਫੇਰ ਸਵਾਦ ਆਵੇ। ਬਹੁਤ ਵਧੀਆ ਘੁੰਮਣ ਫਿਰਨ ਵਾਲੀ ਆ ਕੰਟਰੀ, ਘੁੰਮਣ ਵਾਲਾ ਸ਼ਹਿਰ ਹੈ, ਪਰ ਇਕੱਲੇ ਦਾ ਕੋਈ ਮਜ਼ਾ ਨਹੀਂ। ਲੈਨ ਸੇਮ ਹੀ ਆ, ਨਾਂ ਚੇਂਜ ਕਰਤਾ। ਤੇ ਆਹ ਜਿਹੜੇ ਹਿਸਾਬ ਨਾਲ ਚਾਰ ਹਜ਼ਾਰ ਭਾਟ ਆ, ਚਾਰ ਹਜ਼ਾਰ ਨੂੰ ਤੁਸੀਂ ਤਕਸੀਮ ਕਰਨੀ ਆ, ਨਹੀਂ ਗੁਣਾ ਕਰਨੀ ਆ ਟੂ ਪੁਆਇੰਟ ਸਿਕਸ ਨਾਲ, ਉਨੇ ਇੰਡੀਅਨ ਬਣ ਜਾਣੇ ਆ। ਸੋ ਜਿਵੇਂ ਹੁਣ ਆਹ ਨੌ ਸੌ ਦੀ ਆ ਇੰਡੀਅਨ, ਇਹ ਤਕਰੀਬਨ ਤਿੰਨ ਹਜ਼ਾਰ ਦੀ ਆ, ਪੱਚੀ ਸੌ ਦੀ। ਆਹ ਮੈਂ ਕਹਿੰਦਾ ਸਸਤੀ ਜਿਹੀ ਲੈ ਲਈਏ ਆਹ ਵਾਲੀ, ਬਾਹਲੀ ਮਹਿੰਗੀ ਤਾਂ ਕੀ ਕਰਨੀ ਆ ਆਹ ਵਾਲੀ। ਦੇਖੋ ਥ੍ਰੀ ਥ੍ਰੀ ਨਾਈਨ ਦੀ ਮੈਂ ਆਹ ਲੈ ਲਈ ਆ ਤੇ ਤਿੰਨ ਸੌ ਮੇਰੇ ਤੋਂ ਮੰਗਦੇ ਸੀ ਇੱਥੇ ਦਾੜੀ ਕਟਾਉਣ ਦੇ, ਮਤਲਬ ਸਹੀ ਕਰਾਉਣ ਦੇ, ਤੇ ਆਪਾਂ ਚਾਲੀ ਉਨਤਾਲੀ ਹੋਰ ਦਿੱਤੇ ਆ ਤੇ ਆਪਾਂ ਨੂੰ ਮਿਲ ਗਈ ਆ। ਦੱਸ ਹੋਰ ਦੱਸੋ ਕੀ ਚਾਹੀਦਾ ਇੱਥੇ? ਐ ਦਿਮਾਗ ਮੇਰੇ ਵਰਗਾ ਚਾਹੀਦਾ ਨਾ। ਕੈਨੇਡਾ ਵਾਲਿਓ, ਆਹ ਵਾ ਥਾਈਲੈਂਡ ਦਾ ਸੈਵਨ ਇਲੈਵਨ। ਚੈੱਕ ਕਰੇ ਥਾਈਲੈਂਡ ਦੇ ਸੈਵਨ ਇਲੈਵਨ ਨੂੰ, ਕੀ ਕੁਛ ਰੱਖੀ ਬੈਠੇ ਆ ਪਤੰਦਰ ਇਹ। ਉਨਕੇ ਪਾਸ ਸਭ ਕੁਛ ਹੈ ਜੀ, ਸਭ ਕੁਛ A to Z Z Z Z। ਆ ਲੋ ਜੀ, ਸਮਾਨ ਲਿਆਉਂਦੇ ਲਿਆਉਂਦੇ ਨਾ ਮੈਂ ਰਾਹ 'ਚ ਇੰਨੀ ਜਗ੍ਹਾ ਰੁਕ ਗਿਆ, ਪੰਜਾਬੀ ਮਿਲ ਗਏ, ਦਿੱਲੀ ਵਾਲੇ ਮਿਲ ਗਏ, ਗੱਲਾਂ ਬਾਤਾਂ ਕਰਦੇ ਕਰਦੇ ਬਾਰਾਂ ਵੱਜਣ ਵਾਲੇ ਆ ਤੇ ਮੈਂ ਹੁਣ ਘਰ ਨੂੰ ਚੱਲਿਆ। ਆ ਪਿੱਛੇ ਬੜੀ ਸੋਹਣੀ ਜਗ੍ਹਾ ਸੀ ਤੇ ਆ ਇੱਥੋਂ ਦੀਆਂ ਫੇਮਸ ਗੱਡੀਆਂ ਖੜੀਆਂ ਜਿਨ੍ਹਾਂ ਤੇ ਤੁਸੀਂ ਟੈਕਸੀ ਟਾਈਪ ਆ, ਟੈਕਸੀ ਲੈ ਸਕਦੇ ਆ ਇੱਥੋਂ।
ਲਓ ਵੀ ਥੱਕੇ ਟੁੱਟੇ ਵਾਪਸ ਆ ਚੁੱਕਿਆ ਆਪਦੇ ਹੋਟਲ ਦੇ ਵਿੱਚ ਤੇ ਰਾਤ ਦੇ ਵੱਜ ਗਿਆ ਢਾਈ। ਮੇਰੇ ਨਾਲ ਬਹੁਤ ਵੱਡਾ ਸਿਆਪਾ ਹੋ ਕੇ ਹਟਿਆ ਹੁਣੇ, ਕਿਉਂਕਿ ਮੈਂ ਜਦੋਂ ਬਾਹਰ ਗਿਆ ਤਾਂ ਮੈਂ ਆਪਦੇ ਰੂਮ ਦੀ ਚਾਬੀ ਅੰਦਰ ਛੱਡ ਗਿਆ। ਦਿਮਾਗ ਮੇਰਾ ਪੂਰਾ ਖਰਾਬ ਹੋ ਗਿਆ ਐਨ ਜਮਾ ਚੰਗੀ ਤਰ੍ਹਾਂ। ਤੇ ਹੁਣ ਮੈਂ ਲੱਗਿਆ ਸੌਣ ਤੇ ਤੁਹਾਨੂੰ ਮਿਲਦੇ ਹਾਂ ਕੱਲ੍ਹ। ਵੀਡੀਓ ਇੱਥੋਂ ਤੱਕ ਦੇਖ ਲਿਆ, ਲਾਈਕ ਕਮੈਂਟ ਕੀਤੇ ਬਿਨਾਂ ਜਮਾਂ ਨਾ ਜਾਇਓ, ਕਿਉਂਕਿ ਮੇਰਾ ਚੈਨਲ ਬਹੁਤ ਡਾਊਨ ਜਾ ਰਿਹਾ। I need ਤੁਹਾਡੀ ਸਪੋਰਟ ਤੇ ਸਪੋਰਟ ਕਰੋ। ਤੇ ਆਹ ਲਈ ਆ ਜਿਹੜੀ ਮੁੰਦਰੀ ਮੈਂ ਅਫਗਾਨਿਸਤਾਨ ਚੋਂ ਲਈ ਸੀ, ਨਹੀਂ ਓਮਾਨ ਤੋਂ ਲਈ ਸੀ, ਤੇ ਸਪੋਰਟ ਕਰੋ ਦੱਬ ਕੇ, ਓਕੇ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ, ਘੁਮਾਉਂਦੇ ਹਾਂ ਥਾਈਲੈਂਡ। ਤੇ ਸੀ you guys tomorrow. ਸਲਾਮ ਅਲੈਕਮ, ਜੈ ਭਾਰਤ।